ਇਹ ਜੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮਰੀਤ ਕੌਂਡਲ ਤੇ ਐਸਪੀ ਸਿਟੀ ਸਾਹਿਬ ਨਰਿੰਦਰ ਸਿੰਘ ਜੀ ਦੇ ਵੱਲੋਂ ਜਿਹੜੀ ਚਲਾਈ ਮੁਹਿੰਮ ਮਾੜੇ ਅਨਸਰਾਂ ਦੇ ਖਿਲਾਫ, ਉਹਦੇ ਸੰਬੰਧ ਵਿੱਚ ਜਿਹੜੀ ਪੁਲਿਸ ਨੇ ਇੱਕ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਕੱਲ ਮਿਤੀ 20/6/2025 ਨੂੰ ਐਸਐਚਓ ਮੈਡਮ ਜਸਵਿੰਦਰ, ਐਸਐਚਓ ਕੋਟਫੱਤਾ, ਇਹਨਾਂ ਨੂੰ ਇੱਕ ਇਤਲਾਹ ਮਿਲੀ ਕਿ ਅਵਤਾਰ ਸਿੰਘ ਫੌਜੀ ਪੁੱਤਰ ਗੁਰਦੇਵ ਸਿੰਘ ਵਾਸੀ ਪਿੰਡ ਕੋਟਲੀ ਖੁਰਦ, ਥਾਣਾ ਮੌੜ, ਜ਼ਿਲ੍ਹਾ ਬਠਿੰਡਾ, ਉਹ ਬਠਿੰਡੇ ਤੋਂ IDFC bank ਵਿੱਚੋਂ ਆਪਣੇ ਖਾਤੇ ਚੋਂ 15 ਲੱਖ ਰੁਪਈਆ ਕਢਵਾ ਕੇ ਤੇ ਆਪਣੇ ਮੋਟਰਸਾਈਕਲ ਤੇ ਉਹ ਆਪਣੇ ਪਿੰਡ ਕੋਟਲੀ ਖੁਰਦ ਜਾ ਰਿਹਾ ਸੀ। ਰਸਤੇ ਵਿੱਚ ਕੋਟ ਸ਼ਮੀਰ ਤੋਂ ਉਹਨੂੰ ਇੱਕ ਲੜਕੀ ਨੇ ਤੇ ਇੱਕ ਲੜਕੇ ਨੇ, ਕੋਈ 35 ਤੇ ਇੱਕ 32 ਸਾਲ ਦੀ ਲੜਕੀ ਸੀ, ਉਹਨਾਂ ਨੇ ਲਿਫਟ ਲਈ ਹੈ ਤੇ ਉਹਦੇ ਕਾਲੇ ਰੰਗ ਦੇ ਬੈਗ ਵਿੱਚ ਜਿਹੜਾ ਹੈਗਾ ਉਹਦੀ 15 ਲੱਖ ਰੁਪਏ ਦੀ ਰਕਮ ਸੀ। ਗਹਿਰੀ ਬਾਰਾ ਸਿੰਘ ਪਿੰਡ ਦੇ ਨਜ਼ਦੀਕ ਜਾ ਕੇ ਉਹਦੇ ਪਿੱਛੇ ਉਹਨੂੰ ਪਿਸਟਲ ਲਾ ਕੇ ਮੋਟਰਸਾਈਕਲ ਨੂੰ ਰੋਕ ਕੇ ਤੇ ਉਹ ਜਿਹੜਾ ਉਹਨੂੰ ਰੋਕ ਕੇ ਤੇ ਉਸ ਤੋਂ 15 ਲੱਖ ਰੁਪਈਆ ਤੇ ਉਹਦਾ ਮੋਬਾਈਲ ਜਿਹੜਾ ਖੋਹ ਕੇ ਲੈ ਗਏ। ਉਹਦੇ ਸੰਬੰਧੀ ਅਸੀਂ ਥਾਣਾ ਕੋਟਫੱਤਾ ਵਿੱਚ ਮੁਕੱਦਮਾ ਲੁੱਟ ਖੋਹ ਕਰਨ ਦੇ ਸੰਬੰਧ ਵਿੱਚ ਅਸੀਂ ਕੱਲ ਮਿਤੀ 20/6/2025 ਨੂੰ ਦਰਜ ਕੀਤਾ ਸੀ ਅਨਨੋਨ ਅਣਪਛਾਤੇ ਇੱਕ ਲੜਕੀ ਤੇ ਲੜਕਿਆਂ ਦੇ ਖਿਲਾਫ। ਉਹਦੇ ਸੰਬੰਧ ਤਫਤੀਸ਼ ਡੂੰਘਾਈ ਨਾਲ ਕੀਤੀ ਗਈ ਤਾਂ ਪਾਇਆ ਗਿਆ IDFC bank ਤੋਂ ਲਿਆ ਗਿਆ ਰਿਕਾਰਡ, ਇਹ ਜੋ ਅਵਤਾਰ ਸਿੰਘ ਫੌਜੀ ਹੈ, ਇਹ ਮਿਤੀ 30/4/2025 ਨੂੰ ਹੌਲਦਾਰ ਫੌਜ ਚੋਂ ਪੈਨਸ਼ਨ ਆਇਆ ਤੇ ਤਫਤੀਸ਼ ਦੌਰਾਨ ਇਹ ਪਾਇਆ ਗਿਆ ਕਿ ਨਾ ਹੀ ਤਾਂ ਇਹ ਬਠਿੰਡੇ ਆਉਣਾ ਪਾਇਆ ਗਿਆ, ਨਾ ਹੀ ਇਹਦੇ ਖਾਤੇ ਵਿੱਚ IDFC bank ਦਾ ਜਿਹੜਾ ਖਾਤਾ ਹੈਗਾ ਉਹਦੇ ਸਿਰਫ 3 ਰੁਪਏ 10 ਪੈਸੇ ਇਹਦੇ ਖਾਤੇ 'ਚ ਹੋਣੇ ਪਾਏ ਗਏ ਆ। ਤੇ ਇਹ ਇੱਥੋਂ ਦੀ ਬਜਾਏ ਮੌੜ ਮੰਡੀ SBI bank ਵਿੱਚ ਉੱਥੇ ਇਹਨੇ ਆਪਦਾ ਸਮਾਂ ਗੁਜ਼ਾਰਿਆ, ਉੱਥੇ ਰਿਹਾ ਇਹ। ਉੱਥੇ ਇਹਨੇ ਆਪਦੀ ਪੈਨਸ਼ਨ ਦੀ ਕੰਪਲੇਂਟ ਜਿਹੜੀ ਸੀ ਉੱਥੇ ਦਰਖਾਸਤ ਦਿੱਤੀ ਹੈ, ਜਿਹੜੀ ਕੱਲ ਬੈਂਕ ਵੱਲੋਂ ਰਿਸਿਪਟ ਕੀਤੀ ਗਈ ਹੈ SBI bank Maur Mandi ਵੱਲੋਂ। ਇਹਦੀ ਕਹਾਣੀ ਜਿਹੜੀ ਬਣਾਈ ਹੋਈ ਹੈ ਉਹ ਝੂਠੀ ਨਿਕਲੀ। ਕਾਰਨ ਇਹ ਸੀ ਵੀ ਇਹ ਤੋਂ ਅਸੀਂ ਡੂੰਘਾਈ ਨਾਲ ਪੜਤਾਲ ਕੀਤੀ ਹੈ, ਇਹ ਤੋਂ ਪੁੱਛਗਿੱਛ ਕੀਤੀ ਹੈ ਤਾਂ ਇਹ ਸਿਵਲ ਹਸਪਤਾਲ ਵੀ ਦਾਖਲ ਹੋਇਆ ਸੀਗਾ ਕੱਲ੍ਹ ਹੀ ਕਿ ਆ ਮੈਨੂੰ ਕਿਸੇ ਨੇ ਜ਼ਹਿਰੀਲਾ ਪਦਾਰਥ ਦਿੱਤਾ ਹੈਗਾ, ਜਦੋਂ ਕਿ ਇਸ ਤਰ੍ਹਾਂ ਦੀ ਕਹਾਣੀ ਬਿਲਕੁਲ ਨਹੀਂ ਪਾਈ ਗਈ। ਇਹਨੇ ਡੂੰਘਾਈ ਨਾਲ ਪੜਤਾਲ ਦੌਰਾਨ ਮੰਨਿਆ ਕਿ ਮੈਂ ਕਰੀਬ ਕਰੋੜ ਤੋਂ ਉੱਪਰਲੇ ਜਿਹੜੇ ਪੈਸੇ ਆ ਰਕਮ ਮੈਂ ਜਿਹੜੀ ਹੈਗੀ ਆ 2021 ਤੋਂ ਲੈ ਕੇ ਕਸੀਨੋ ਖੇਡ ਰਿਹਾ, ਆਨਲਾਈਨ ਗੇਮ ਜੂਆ ਖੇਡ ਰਿਹਾ ਤੇ ਮੈਂ ਉਹ ਜਿਹੜੀ ਕਸੀਨੋ ਦੀ ਗੇਮ ਦੇ ਵਿੱਚ ਪੈਸੇ ਹਾਰ ਗਿਆ, ਆਪਣੀ ਕੁਝ ਪੈਨਸ਼ਨ ਦੇ ਗ੍ਰੈਚੁਇਟੀ ਦੇ ਪੈਸੇ ਵੀ ਹਾਰ ਗਿਆ ਮੈਂ। ਉਹ ਪੈਸਿਆਂ ਦੀ ਕਹਾਣੀ ਨੂੰ ਆਪਣੀ ਨੂੰ ਦਬਾਉਣ ਦੀ ਖਾਤਰ ਵੀ ਇੱਕ ਤਾਂ ਮਾਂ-ਬਾਪ ਤੋਂ ਪੈਸੇ ਲੈ ਲਵੇ, ਦੂਸਰਾ ਜਿਹੜਾ ਹੈਗਾ ਵੀ ਮੈਂ ਕੋਈ ਬੱਚਿਆਂ ਦੀ ਫੀਸ ਵਗੈਰਾ ਸੀਗੀ ਉਹ ਭਰਨੀ ਸੀ ਤੇ ਜਿਹੜੇ ਪੈਸੇ ਮੈਂ ਹਾਰਿਆ ਉਹ ਆਪਦੇ ਪਰਿਵਾਰ ਤੋਂ ਮੈਂ ਹਜਮ ਕਰ ਲਾਂ ਤਾਂ ਕਿ ਪਰਿਵਾਰ ਵਾਲੇ ਮੈਨੂੰ ਝਿੜਕਣ ਨਾ ਜਾਂ ਮੇਰੇ ਤੇ ਇਹਨੇ ਦਬਾਅ ਨਾ ਬਣਾਉਣ ਵੀ ਤੂੰ ਪੈਸੇ ਕਿੱਥੇ। ਉਹ ਕਹਾਣੀ ਨੂੰ ਪੈਸਿਆਂ ਦੀ ਆਪਣੀ ਦਬਾਉਣ ਦੀ ਖਾਤਰ ਇਹਨੇ ਇਹ ਝੂਠੀ ਕਹਾਣੀ ਰਚੀ।
ਔਰਤ ਮਿਲੀ ਸੀ ਕਿ ਨਹੀਂ ਰਸਤੇ 'ਚ ਕੋਈ ਜਿਹੜੇ
ਨਹੀਂ, ਕੁਛ ਨਹੀਂ, ਕੁਛ ਵੀ ਨਹੀਂ ਮਿਲਿਆ। ਇਸ ਬੰਦੇ ਨਾਲ ਕੋਈ ਨਹੀਂ ਹੋਈ। ਇਹ ਬੰਦਾ ਬਠਿੰਡੇ ਆਉਣਾ ਪਾਇਆ ਹੀ ਨਹੀਂ ਗਿਆ। ਜਿੱਥੋਂ ਇਹਨੇ ਰੂਟ ਸਾਨੂੰ ਦੱਸਿਆ ਵੀ ਮੈਂ ਬਠਿੰਡੇ ਤੋਂ ਜਾ ਰਿਹਾ ਸੀ ਤੇ ਕੋਟ ਸ਼ਮੀਰ, ਇਹ ਕੋਟ ਸ਼ਮੀਰ ਆਉਣਾ ਹੀ ਨਹੀਂ ਪਾਇਆ ਗਿਆ ਤੇ ਨਾ ਹੀ ਬਠਿੰਡੇ ਆਉਣਾ ਪਾਇਆ ਗਿਆ।
ਸਰ ਜੀ, ਹੋਰ ਔਰਤ ਕੌਣ ਸੀਗੀ ਜਿਹਨੇ ਲਿਫਟ ਦਿੱਤੀ ਸੀ ਇਹਨੂੰ?
ਇਹਦੇ ਨਾਲ ਕੋਈ ਬੰਦਾ ਨਹੀਂ ਸੀ, ਇਹ ਇਕੱਲਾ ਹੀ ਸੀ।
ਨਾਲ ਇਹਦੇ ਕੋਈ
ਕੋਈ ਨਹੀਂ ਸੀ। ਅਸੀਂ ਟੈਕਨੀਕਲ ਤੌਰ ਤੇ ਬੈਂਕ ਤੋਂ ਵੀ ਰਿਕਾਰਡ ਲੈ ਲਿਆ, ਮੌੜ ਮੰਡੀ ਬੈਂਕ ਤੋਂ ਵੀ ਰਿਕਾਰਡ ਲੈ ਲਿਆ, ਉੱਥੇ ਮੌੜ ਮੰਡੀ ਜਾਣਾ ਪਾਇਆ ਗਿਆ। ਸਾਡੇ ਕੋਲ ਟੈਕਨੀਕਲ ਬੇਸਿਸ ਤੇ ਇਹਦੀਆਂ ਸੀਡੀਆਰ ਤੇ ਸੀਸੀਟੀਵੀ ਫੁਟੇਜ ਵੀ ਹੈਗੀ।
ਇਹਦੇ ਵੀ ਮਾਮਲਾ ਦਰਜ ਕੀਤਾ ਜਾਊਗਾ ਜੀ?
ਇਹਦੇ ਖਿਲਾਫ ਹੁਣ ਵੱਖਰੀ ਕਾਰਵਾਈ, ਝੂਠਾ ਮੁਕੱਦਮਾ ਦਰਜ ਕਰਾਉਣ ਸੰਬੰਧੀ 217 ਬੀਐਨਐਸ ਦੇ ਤਹਿਤ ਇਹਦੇ ਖਿਲਾਫ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ।
ਕੀ ਕਰਾ ਦਿੱਤੀ ਤੁਹਾਨੂੰ ਤੁਸੀਂ ਕਿਉਂ ਕੀਤਾ?
ਹਾਂਜੀ।
ਕਿਉਂ ਕੀਤਾ ਜੀ?
ਇਹ ਬਸ ਉਹੀ ਕਸੀਨੋ ਦੇ ਪੈਸੇ ਹਜ਼ਮ ਕਰਨ ਦੀ ਖਾਤਰ।
ਕਸੀਨੋ ਜੂਆ ਐਕਟ ਵੀ ਨਾਲ ਉਹਦੇ ਚ ਐਡ ਆਨ ਕਰੋਗੇ?
ਹਾਂ, ਉਹ ਤਫਤੀਸ਼ ਦੇ ਦੌਰਾਨ ਜਿਹੜਾ ਵੀ ਐਕਟ ਲੱਗੂਗਾ, ਜੋ ਵੀ ਸੈਕਸ਼ਨ ਲੱਗਣਗੀਆਂ, ਉਹ ਨਾਲ 217 ਬੀਐਨਐਸ ਦੇ ਨਾਲ ਲਾ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਤਾਂ ਕਿ ਇਹ ਇੱਕ ਲੋਕਾਂ ਲਈ ਮੈਸੇਜ ਹੋਏਗਾ, ਤਾਂ ਕਿ ਜਿਹੜੇ ਵੀ ਬੰਦੇ ਝੂਠੀ ਗਲਤ ਇਨਫੋਰਮੇਸ਼ਨ ਦੇ ਕੇ ਪੁਲਿਸ ਨੂੰ, ਪੁਲਿਸ ਦਾ ਸਮਾਂ ਖਰਾਬ ਕਰਦੇ ਆ ਔਰ ਲੋਕਾਂ ਨੂੰ। ਕੱਲ ਸਾਡੀ ਸਾਰੇ ਡਿਸਟ੍ਰਿਕਟ ਦੀ ਪੁਲਿਸ ਜਿਹੜੀ ਹੈਗੀ ਹੈ, ਇਸ ਕੰਮ ਲਈ ਸਾਰੇ ਆਫੀਸਰ ਸਾਹਿਬਾਨ ਸਾਰੇ ਇਸ ਕੰਮ ਲਈ ਲੱਗੇ ਰਹੇ, ਬਟ ਜੋ ਇਹਦੀ ਕਹਾਣੀ ਨਿਕਲੀ ਉਹ ਬਿਲਕੁਲ ਝੂਠੀ ਨਿਕਲੀ ਤੇ ਮੈਂ ਹੋਰ।